ਹੋਰ ਹਿਸਾਬ ਦੇ ਨੇ, ਇਹ ਦੋ ਇਕੱਠੇ ਕੱਢ ਕੇ ਵਿਚਾਲੇ ਬੈੱਡ ਬਣਾਉਂਦੇ ਆ, ਫਿਰ ਦੋ ਇਕੱਠੇ। ਹੁਣ ਮਿੱਤਰੋ ਬੰਨ੍ਹ ਲਏ ਆਪਾਂ ਸਾਰੇ ਪਸ਼ੂ ਅੰਦਰ, ਉਧਰੋਂ ਵੀ ਬੰਨ੍ਹ ਲਏ ਸਾਰੇ, ਤੇ ਬੰਦੇ ਲੱਗ ਗਏ ਚਵਾਈ ਨੂੰ। ਗੰਨਾ ਜਿਹੜਾ ਐਂ ਬੀਜਿਆ ਜਾਂਦਾ ਹੁੰਦਾ, ਇੱਕ ਗੰਨਾ ਇੱਥੇ ਐਂ ਧਰਿਆ ਜਾਂਦਾ, ਫੇਰ ਐਂ ਫੱਟੇ।
ਫੱਟੇ ਫੱਟੇ, ਹਾਂ।
ਇਹ ਬੰਦਾ ਸਵੇਰੇ ਜਾਂਦਾ ਠੋਰ ਠੂਰ ਕੱਢ ਕੇ ਦੁੱਧ ਪਾਉਣ ਬਾਈ, ਇਹ ਸ਼ਾਹੀ ਨੌਕਰੀ ਕਰਦਾ ਇਹ। ਇਹ ਵੀ ਰੰਗ ਨਹੀਂ ਵਧੀਆ ਕੁਆਲਿਟੀ ਦਾ ਕੀਤਾ, ਉਹ ਹਲ ਬਹੁਤ ਸ਼ੁੱਧ ਚੱਲਦੇ ਆ, ਜੈਕ ਲੱਗੇ ਹੋਏ। ਲਓ ਵੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਸ਼ੁਰੂਆਤ ਕਰਦੇ ਆਂ ਦਿਨ ਦੀ ਤੇ ਵਲੌਗ ਦੀ। ਅੱਜ ਹੋ ਤਾਂ ਵੈਸੇ ਦੁਪਹਿਰਾ ਹੀ ਗਿਆ, ਪਹਿਲਾਂ ਆਪਾਂ ਸਵੇਰ ਦੇ ਗਏ ਹੋਏ ਸੀ ਕਿਤੇ। ਅੱਜ ਜੰਗੀ ਅੰਕਲ ਹੁਣੀ ਬੀਜਣ ਲੱਗੇ ਹੋਏ ਆ ਗੰਨਾ ਘਰ ਕੋਲੇ ਹੀ, ਇੱਥੇ ਜਿੱਥੇ ਘਲਾੜੀ ਵਾਲਾ ਗੰਨਾ ਲਾਇਆ ਹੋਇਆ ਉਹਦੇ ਨਾਲ ਹੀ। ਇਹ ਵੀ 99 ਬੀ ਬੀਜਦੇ ਆ ਆਪਾਂ, ਜਿਹੜਾ ਆਪਾਂ ਘਲਾੜੀ ਵਾਲੇ ਗੰਨੇ ਦੇ ਉੱਤੋਂ ਕੱਚਾ ਗੰਨਾ ਨਹੀਂ ਲਾਹ ਲੈਂਦੇ ਹੁੰਦੇ ਜਾਂ ਖਰਾਬ, ਉਹ ਬੀ ਤਿਆਰ ਕਰਕੇ ਉਹੀ ਬੀਜਣ ਲੱਗੇ ਹੋਏ ਆ। ਇਹ ਆਪਣੇ ਜਿਹੜੇ ਗੰਨੇ ਵਾਲੇ ਹਲ ਨੇ, ਇਹ ਹੋਰ ਹਿਸਾਬ ਦੇ ਨੇ, ਜਿਵੇਂ ਇਹ ਦੋ ਸਾਈਡ ਇਕੱਠੇ ਕੱਢਦੇ ਨੇ, ਇੱਧਰ ਗੰਨਾ ਪੈ ਜਾਂਦਾ ਤੇ ਇੱਧਰ ਵਿਚਾਲੇ ਬੈੱਡ, ਫੇਰ ਉਰੇ ਗੰਨਾ, ਫੇਰ ਇੱਥੇ, ਫੇਰ ਵਿਚਾਲੇ ਬੈੱਡ। ਆਹ ਦੇ ਇਸ ਤਰ੍ਹਾਂ ਨਾਲ ਖਾਲੀਆਂ ਦੋ ਪਾ ਦਿੰਦੇ ਆ ਇਕੱਠੀਆਂ। ਇਹ ਵਿਚਾਲੇ ਬੈੱਡ, ਇਹ ਸਾਈਡ। ਇਹ ਹੁਣ ਆਪਾਂ ਗੰਨੇ ਉੱਤੇ ਲਾਵਾਂਗੇ ਪਿਆਜ਼, ਜਿਹੜੇ ਆ ਬੈੱਡ ਬਣੇ ਹੋਏ ਆ ਇਹਨਾਂ ਦੇ ਉੱਤੇ ਲਾਵਾਂਗੇ ਪਿਆਜ਼। ਊਂ ਤਾਂ ਗੰਨੇ ਵਾਲੇ ਹਲ ਦੂਜੇ ਵੀ ਹੁੰਦੇ ਆ ਜਿਹੜੇ ਤਿੰਨ ਇਕੱਠੇ ਕੱਢ ਦਿੰਦੇ ਆ, ਇੱਕ, ਦੋ, ਤਿੰਨ ਵਾਲੇ। ਇਹ ਹੋਰ ਹਿਸਾਬ ਦੇ ਨੇ, ਇਹ ਦੋ ਇਕੱਠੇ ਕੱਢ ਕੇ ਵਿਚਾਲੇ ਬੈੱਡ ਬਣਾਉਂਦੇ ਆ, ਫਿਰ ਦੋ ਇਕੱਠੇ। ਹੁਣ ਵਿਚਾਲੇ ਬੈੱਡ ਉੱਤੇ ਪਿਆਜ਼ ਲਾਵਾਂਗੇ। ਆ 1.5 ਕੁ ਵਿੱਘਾ ਵਾ ਆਪਣਾ, ਵੱਧ ਹੀ ਆ ਪੂਰਾ ਥਾਂ, ਇੱਥੇ ਬੀਜਣਾ। ਅੱਜ ਬੰਦੇ ਵਿਹਲੇ ਸੀ, ਚਲੋ ਗੰਨਾ ਬੀਜਤਾ। ਤੇ ਇੱਧਰ ਆਹ ਹਲ ਨੇ ਆਪਣੇ ਗੰਨੇ ਵਾਲੇ, ਜਿਨ੍ਹਾਂ ਨਾਲ ਹੁਣ ਬੀਜ ਰਹੇ ਆ। ਇਹ ਇਕੱਠੇ ਦੋ ਸਾਈਡ ਕੱਢਦੇ ਆ ਇੱਥੋਂ, ਫਿਰ ਵਿਚਾਲੇ ਬੈੱਡ ਬਣਾ ਦਿੰਦੇ ਆ। ਪੱਤੀ ਲਾਈ ਹੋਈ ਆ ਤੇ ਇੱਥੇ ਇਕੱਠੇ ਦੋ ਸਾਈਡ ਬਾ ਬੀਜ ਦੇਣਾ। ਅੱਜ ਟਰਾਲੀ ਵੀ ਨਹੀਂ ਗਈ ਹੈਗੀ ਮਿੱਲ ਨੂੰ, ਕਿਉਂਕਿ ਹਲੇ ਮਿੱਲ ਚੱਲੀ ਨਹੀਂ ਹੈਗੀ, ਸਫਾਈ ਹੁੰਦੀ ਆ ਮਿੱਲ ਦੀ। ਇੱਥੇ ਹੀ ਖੜੀ ਆ, ਦੇਖਦੇ ਆ, ਟਰੈਕਟਰ ਤੋਂ ਪੱਲੀ ਵੀ ਨਹੀਂ ਲਾਈ। ਦੇਖਦੇ ਆ ਕੱਲ੍ਹ ਨੂੰ ਲੈ ਕੇ ਜਾਂਦੇ ਆ ਕਿ ਅੱਜ ਸ਼ਾਮ ਨੂੰ, ਜਿਵੇਂ ਹੋਊ ਤੁਹਾਨੂੰ ਦਿਖਾਵਾਂਗੇ ਵਲੌਗ 'ਚ। ਤੇ ਅੱਜ ਘਲਾੜੀ ਦਾ ਵੀ ਕੰਮ ਬੰਦ ਹੀ ਆ, ਬੰਦੇ ਸਾਰੇ ਆਪਾਂ ਅੱਜ ਗੰਨਾ ਬੀਜਣ ਹੀ ਲਾਏ ਹੋਏ ਆ। ਗੰਨਾ ਬੀਜ ਕੇ ਨਾਲ ਦੀ ਨਾਲ ਉੱਤੇ ਮਿੱਟੀ ਵੀ ਪਾਈ ਜਾਂਦੇ ਆ। ਤੇ ਪੱਠੇ ਵੀ ਵੱਢੇ ਸੀ ਬੰਦਿਆਂ ਨੇ, ਪੱਠੇ ਵੀ ਚੱਕ ਲਏ ਡੰਗਰਾਂ ਵਾਸਤੇ। ਲਓ ਵੀ ਮਿੱਤਰੋ, ਆ ਗਏ ਫਾਰਮ ਦੇ ਵਿੱਚ, ਬੰਦੇ ਉੱਧਰ ਗੰਨਾ ਬੀਜੀ ਜਾਂਦੇ ਆ। ਤੇ ਅੱਜ ਧੁੱਪ ਤਾਂ ਸਵੇਰੇ ਸਾਝਰੇ ਹੀ ਨਿਕਲ ਆਈ ਸੀ, ਡੰਗਰ ਤਾਂ ਪਰ ਆਪਾਂ ਨਵ੍ਹਾਏ ਨਹੀਂ ਹੈਗੇ, ਬਾਹਰ ਕੱਢਤੇ। ਇੱਧਰਲੀ ਲਾਈਨ ਆਪਾਂ ਡੰਗਰਾਂ ਵਾਲੀ ਆਪਣੀ ਜਿਹੜੀ ਇੱਧਰ ਲਾਈਨ ਆ, ਉਹ ਇੱਧਰ ਬਾਹਰ ਕੱਢ ਦਿੰਦੇ ਹੁੰਦੇ ਆ। ਆਹ ਦੇ ਡੰਗਰ ਬਾਹਰ ਕੱਢਣ ਨਾਲ ਹੁਣ ਫਰਸ਼ ਸਾਰਾ ਸੁੱਕ ਗਿਆ, ਜਦੋਂ ਚਵਾਈ ਦਾ ਟਾਈਮ ਹੋਊਗਾ ਉਦੋਂ ਬੰਨ੍ਹ ਲਾਂਗੇ। ਦੇਖੋ ਐਨ ਸੁੱਕਿਆ ਪਿਆ ਫਰਸ਼ ਉੱਧਰ। ਇੱਧਰ ਹਲੇ ਧੁੱਪ ਘੱਟ ਲੱਗਦੀ ਆ ਆਪਣੇ ਫਰਸ਼ਾਂ ਨੂੰ। ਤੇ ਇੱਧਰ ਵੀ ਡੰਗਰ ਬਾਹਰ ਕੱਢਤੇ ਮੇਨ ਮੇਨ।
ਮਿੱਤਰੋ, ਬੰਨ੍ਹ ਲਏ ਆਪਾਂ ਸਾਰੇ ਪਸ਼ੂ ਅੰਦਰ, ਉਧਰੋਂ ਵੀ ਬੰਨ੍ਹ ਲਏ ਸਾਰੇ, ਤੇ ਬੰਦੇ ਲੱਗ ਗਏ ਚਵਾਈ ਨੂੰ। ਮਨਜੀਤ ਹੁਣੀ ਆਹ ਲਾਈਨ ਚੋ ਕੇ ਇਹਨਾਂ ਨੇ ਸਾਰੀਆਂ ਚੋ ਦੇਣੀਆਂ। ਝੋਟੇ ਬੰਦੇ ਨੇ ਆਪਣੇ, ਐਂਡ ਲਾ ਦਿੰਦੇ ਆ, ਜਾਂ ਕੰਮ ਨੂੰ ਪੈਂਦੇ ਆ ਫਿਰ ਤਾਂ ਰੀਝ ਨਾਲ ਕਰਦੇ ਆ ਪੂਰੀ। ਮਿੰਟੋ ਮਿੰਟ ਹੀ ਇਹਨਾਂ ਨੇ ਚੋ ਦੇਣੀਆਂ ਨੇ। ਫਿਰ ਚੱਲਦੇ ਆ ਸ਼ਾਮ ਨੂੰ ਦੁੱਧ ਪਾਉਣ, ਦੇਖਦੇ ਆ ਅੱਜ ਕੌਣ ਜਾਂਦਾ। ਜੇ ਆਪਾਂ ਗਏ ਤਾਂ ਤੁਹਾਨੂੰ ਅੱਜ ਸ਼ਹਿਰ ਦਾ ਰੰਗ ਟੰਗ ਦਿਖਾਉਣੇ ਆ। ਹੁਣ ਬੰਦੇ ਚਵਾਈ ਕਰਨ ਲੱਗ ਗਏ। ਦੇਖੋ, ਆਹ ਫਰਸ਼ ਸੁੱਕਣ ਦਾ ਇਹ ਫਾਇਦਾ, ਬੰਦੇ ਵੀ ਨਹੀਂ ਲਿਬੜਦੇ, ਨਾਲੇ ਪਸ਼ੂ ਵੀ ਨਹੀਂ ਲਿਬੜਦੇ, ਨਾਲੇ ਫਰਸ਼ ਨੂੰ ਧੁੱਪ ਲੱਗ ਜਾਂਦੀ ਆ। ਚਲੋ ਕਰ ਲੈਣ ਦੋ ਚਵਾਈ ਬੰਦਿਆਂ ਨੂੰ। ਲਓ ਵੀ ਮਿੱਤਰੋ, ਬੀਜ ਤਾ ਜੰਗੀ ਅੰਕਲ ਹੁਣੀਆਂ ਨੇ ਅੱਧੇ ਕਿਆਰੇ ਚ ਗੰਨਾ, ਅੱਧਾ ਸਵੇਰੇ ਬੀਜਣਗੇ, ਕਿਉਂਕਿ ਇਹ ਦੋ ਤਿੰਨ ਕੁ ਜਾਣੇ ਹੀ ਸੀਗੇ। ਐਂ ਬੀਜ ਕੇ ਉੱਤੇ ਮਿੱਟੀ ਪਾਤੀ। ਅਜੇ ਜੰਗੀ ਅੰਕਲ ਪਾਈ ਜਾਂਦਾ ਕਹੀ ਨਾਲ। ਤੇ ਦੇਖਦੇ ਆ ਕੱਲ੍ਹ ਨੂੰ, ਕੱਲ੍ਹ ਨੂੰ ਬੀਜਾਂਗੇ ਪਿਆਜ਼ ਵੀ ਉੱਤੇ ਗੰਨਾ ਬੀਜੇ ਤੋਂ। ਕੱਲ੍ਹ ਨੂੰ ਪਨੀਰੀ ਲਿਆਵਾਂਗੇ ਨਾਲੇ ਪਿਆਜ਼ ਦੀ, ਨਾਲੇ ਕੱਲ੍ਹ ਨੂੰ ਗੰਨਾ ਬੀਜੇ ਤੋਂ ਬਾਅਦ ਉੱਪਰ ਇਹਦੇ ਪਿਆਜ਼ ਲਾਉਂਦੇ ਆ। ਤੁਹਾਨੂੰ ਪਿਆਜ਼ ਲਾਉਂਦੇ ਵੀ ਦਿਖਾਵਾਂਗੇ ਵੀ ਆਪਾਂ ਕਿਵੇਂ ਲਾਉਂਦੇ ਆ ਇਹਦੇ ਉੱਤੇ। ਆ ਬਿੱਡਾਂ ਉੱਤੇ ਲਾ ਦੇਣੇ ਆ ਇਹ। ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅਗਲੇ ਵਲੌਗਾਂ ਦੇ ਵਿੱਚ, ਉਹ ਵੀ ਦੇਖਣ ਨੂੰ ਮਿਲੂਗਾ ਪਿਆਜ਼ ਲਾਉਂਦੇ। ਤੇ ਅੱਜ ਆਪਾਂ ਕਣਕ ਤੇ ਸਪਰੇਅ ਵੀ ਕਰਾਤੀ, ਠੇਕੇ ਤੇ ਹੀ ਕਰਾਤੀ ਸੀਗੀ ਬੰਦਿਆਂ ਤੋਂ, ਤੇ ਆਲੂਆਂ ਤੇ ਵੀ ਕਰਾਤੀ। ਵੀ ਮਿੱਤਰੋ, ਤੁਹਾਨੂੰ ਆਪਾਂ ਗੰਨੇ ਦੀ ਬਿਜਾਈ ਵੀ ਚੈੱਕ ਕਰਾਉਨੇ ਆ। ਪੂਰਾ ਐਨ ਸੰਘਣਾ ਬੀ ਪਾਇਆ ਆਪਾਂ। ਗੰਨਾ ਜਿਹੜਾ ਐਂ ਬੀਜਿਆ ਜਾਂਦਾ ਹੁੰਦਾ, ਇੱਕ ਗੰਨਾ ਇੱਥੇ ਐਂ ਧਰਿਆ ਜਾਂਦਾ, ਫੇਰ ਐਂ ਦੂਜਾ ਇੱਥੇ ਐਂ, ਐਂ ਲਾਈਨ 'ਚ ਗੰਨਾ ਬਸ ਸਿੱਟ ਦੇਣਾ ਆਪਾਂ। ਤੇ ਗੰਨਾ ਅੱਖ ਤੋਂ ਫੁੱਟਿਆ ਆਉਂਦਾ ਹੁੰਦਾ, ਜਿਵੇਂ ਆਹ ਅੱਖ ਆ ਨਾ ਗੰਨੇ ਦੀ, ਇਹ ਇੱਥੋਂ ਗੰਨਾ ਫੁੱਟਿਆ ਆਉਂਦਾ ਹੁੰਦਾ। ਬਸ ਜਦ ਉੱਤੇ ਮਿੱਟੀ ਪੈ ਗਈ, ਇਹਨੇ ਆਪੇ ਹੀ ਫੁੱਟਿਆ ਆਉਣਾ ਉੱਤੇ। ਤੁਹਾਨੂੰ ਜਦ ਇਹ ਨਿਕਲ ਆਇਆ ਉਦੋਂ ਵੀ ਦਿਖਾਵਾਂਗੇ। ਇਹ ਗੰਨਾ ਨਿਕਲਦਾ ਲੇਟ ਹੁੰਦਾ, ਤਾਂ ਕਰਕੇ ਆਪਾਂ ਇਹਦੇ ਉੱਤੇ ਪਿਆਜ਼ ਲਾ ਦੇਣਾ, ਕਿਉਂਕਿ ਬਾਕੀਆਂ ਦਾ ਕਈ ਵੀਰਾਂ ਨੂੰ ਤਾਂ ਪਤਾ ਹੈ ਸਾਲ ਦੀ ਫਸਲ ਹੁੰਦੀ ਆ, ਸਾਲ 10-12 ਮਹੀਨਿਆਂ ਦੀ। ਮਿੱਤਰੋ, ਅੱਜ ਆਪਾਂ ਦੁੱਧ ਪਾਉਣ ਤਾਂ ਗਏ ਨਹੀਂ ਹੈਗੇ, ਤੇ ਫਾਰਮ 'ਚ ਆਏ ਸੀ ਬੰਦੇ, ਚਾਹ ਪੀਂਦੇ ਆ ਸ਼ਾਮ ਦੀ, ਰਾਤ ਦੀ ਵੀ ਮੰਨੋ। ਹੁਣ ਕੈੜੇ ਕੂੜੇ ਹੋ ਕੇ ਨਿੰਦਰ ਅੰਕਲ ਹੁਣੀ। ਹਾਂਜੀ, ਫਿਰ ਪਾਉਂਗੇ ਪੱਠੇ?
ਮੈਂ ਕਿਹਾ ਜਮਾਂ ਹੀ।
ਚੱਕ ਦੋਗੇ ਫੱਟੇ?
ਫੱਟੇ ਫੱਟੇ, ਹਾਂ।
ਇਹ ਬੰਦਾ ਸਵੇਰੇ ਜਾਂਦਾ ਠੋਰ ਠੂਰ ਕੱਢ ਕੇ ਦੁੱਧ ਪਾਉਣ ਬਾਈ, ਇਹ ਸ਼ਾਹੀ ਨੌਕਰੀ ਕਰਦਾ ਇਹ।
ਏਦਾਂ ਹੀ ਆ ਫਿਰ, Tiwanafarm ਕੰਪਨੀ ਮਾੜੀ ਆ?
ਨਾ, Tiwanafarm ਕੰਪਨੀ ਨਹੀਂ ਮਾੜੀ, ਇਹ ਝੋਟੇ ਬੰਦੇ ਆ ਆਪਣੇ ਬਾਈ ਸਿਰਾ। ਬਹੁਤ ਵਧੀਆ ਬੰਦੇ ਨੇ ਜਿੰਨੇ ਵੀ ਤੁਹਾਨੂੰ ਕੇਰਾਂ ਸਾਰੇ ਬੰਦੇ ਨਾਲ ਮਿਲਾਵਾਂਗੇ। ਨਿੰਦਰ ਅੰਕਲ ਦਾ ਸੁਭਾਅ ਤਾਂ ਸਭ ਨਾਲੋਂ ਵਧੀਆ, ਆਹ ਬੰਦਾ ਉਦੂੰ ਵਧੀਆ, ਆਹ ਉਦੂੰ ਵਧੀਆ, ਐਨ ਰੀਝ ਲਾ ਕੇ ਕੰਮ ਕਰਦੇ ਆ। ਤੇ ਹੁਣ ਇਹਨਾਂ ਨੇ ਪੱਠੇ ਪੁੱਠੇ ਪਾ ਦੇਣੇ ਆ, ਕੁਤਰਾ ਕਰ ਲਿਆ, ਸੰਨੀ ਕਰ ਦੇਣਗੇ ਜਿਹੜਾ ਜਿਵੇਂ ਜਿਵੇਂ ਕੋ ਪਾਉਣਾ ਹੋਊ। ਤੁਹਾਨੂੰ ਕਿਸੇ ਦਿਨ ਡਾਈਟ ਪਲਾਨ ਵੀ ਦੱਸਾਂਗੇ ਆਪਾਂ ਆਪਣੇ ਪਸ਼ੂਆਂ ਦਾ ਵੀ ਕੀ ਕੀ ਪਾਉਂਦੇ ਆ ਤੇ ਦਾਣੇ 'ਚ ਕੀ ਕੀ ਰਲਾਉਂਦੇ ਆ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਆਪਾਂ ਕੇਰਾਂ ਦਾਣਾ ਘਰੇ ਹੀ ਇਕੱਠਾ ਰਲਾ ਲੈਂਦੇ ਹੁੰਦੇ ਆ, ਫੀਡ ਵੀ ਮੰਗਾਉਂਦੇ ਆ, ਫਿਰ ਦਾਣਾ ਜਿਹੜਾ ਰਲਾ ਕੇ ਸਾਰਾ ਕੁਝ ਇਕੱਠਾ ਕਰਕੇ ਫਿਰ ਪਾਉਂਦੇ ਹੁੰਦੇ ਆ ਪਸ਼ੂਆਂ ਨੂੰ। ਤੁਹਾਨੂੰ ਸਾਰਾ ਕੁਝ ਦੱਸਾਂਗੇ, ਕੋਈ ਨਹੀਂ, ਅੱਗੇ ਅੱਗੇ। ਬਸ ਜੁੜੇ ਰਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਕਿ ਨਹੀਂ?
ਓਕੇ ਓਕੇ, ਹਾਂਜੀ।
ਇੱਕ ਬੰਦਾ ਉਹ ਆਉਂਦਾ ਆਪਣਾ। ਆ ਜਾਓ ਜੀ, ਆ ਜਾਓ, ਤੁਹਾਨੂੰ ਵੀ ਮਿਲਾ ਦਈਏ। ਕਿੱਥੋਂ ਆਏ ਹੋ ਜੀ?
ਇਕੱਠਾ ਕਰਕੇ ਆਇਆ ਵੀਰੇ ਬਾਲਣ।
ਅੱਛਾ ਅੱਛਾ, ਤੱਥੇ?
ਹਾਂ।
ਅੱਛਾ, ਉਹ ਘਲਾੜੀ ਨੂੰ ਜਿਹੜੇ ਤੱਥੇ ਜਿਹੇ ਆਪਾਂ ਬਾਲਣ ਸੁੱਕਣਾ ਪਾਇਆ ਸੀ ਅੱਜ ਧੁੱਪ 'ਚ, ਉਹ ਇਕੱਠੇ ਕਰਕੇ ਆਇਆ ਹੋਊ ਮਨਜੀਤ ਬਾਈ। ਤੂੰ ਵੀ ਚਾਹ ਪੀ ਲਾ ਫਿਰ, ਕੈੜੇ ਜਿਹੇ ਹੋ ਗਏ, ਪਾ ਦਿਓ ਪੱਠੇ ਤੇ ਫਿਰ ਨਹਾ ਧੋ ਕੇ ਆਪਦੀ ਰੋਟੀ ਫੜ ਲਓ, ਠੀਕ ਆ? ਵਾਹ, ਜਿਹੜਾ ਮਾੜਾ ਮੋਟਾ ਗੋਹਾ ਬੰਦਿਆਂ ਨੇ ਉਹ ਵੀ ਚੱਕ ਦੇਣਾ ਮਗਰੋਂ ਪਸ਼ੂਆਂ ਦੇ। ਸਾਰਾ ਕੰਮ ਕੇਰਾਂ ਨਿਬੇੜ ਦੇਣਗੇ, ਫਿਰ ਰੋਟੀ ਰੂਟੀ ਖਾ ਕੇ ਕੇਰਾਂ ਪੈਣ ਲੱਗੇ ਦੁਬਾਰਾ ਫੌੜਾ ਮਾਰ ਦਿੰਦੇ ਹੁੰਦੇ ਆ ਇਹ ਪਸ਼ੂਆਂ ਦੇ। 10-11 ਵਜੇ ਪੈਂਦੇ ਆ, ਉਦੂੰ ਬਾਅਦ ਚ ਇੱਕ ਵਾਰੀ ਫੌੜਾ ਮਾਰ ਦਿੰਦੇ ਹੁੰਦੇ ਆ ਪਸ਼ੂਆਂ ਦੇ ਮਗਰ। ਬਸ ਕਰੀ ਜਾਂਦੇ ਆ ਕੰਮ। ਆਹ ਆਪਣੀ ਮਸ਼ੀਨ ਇੰਨਾ ਕੁ ਜ਼ਿਆਦਾ ਆਪਾਂ ਨੂੰ ਕੰਮ ਦਿੰਦੀ ਆ ਨਾ, ਜਿੰਨਾ ਕਹਿ ਦਈਏ। ਬਹੁਤ ਵਧੀਆ ਮਸ਼ੀਨ ਆ ਇਹ। ਜਿਨ੍ਹਾਂ ਦਾ ਬਈ ਵੱਡਾ ਕੰਮ ਆਉਣ ਫਾਰਮ ਵਾਲਿਆਂ ਨੂੰ ਹਨਾ, ਉਹਨਾਂ ਦੇ ਨਹੀਂ ਆਪਾਂ, ਇਹ ਤਾਂ ਬਹੁਤ ਪਹਿਲਾਂ ਦੀ ਆਪਣੇ ਕੋਲੇ, ਮੈਂ ਕਹਿਣਾ ਹੋ ਗਏ ਇਹਨੂੰ 7 ਸਾਲ ਹੀ ਹੋ ਗਏ ਹੋਣਗੇ, 6-7 ਸਾਲ ਇਹ ਮਸ਼ੀਨ ਨੂੰ। BCS company ਦੀ ਆ, BCS company ਦੀ। ਬਹੁਤ ਉਦੋਂ ਨਵੀਆਂ ਹੀ ਆਈਆਂ ਸੀ ਜਦੋਂ ਆਪਾਂ ਲੈ ਲਈ ਸੀਗੀ ਇਹ, ਤੇ ਬਹੁਤ ਕੰਮ ਦਿੰਦੀ ਆ। ਬਰਸੀਮ, ਜਮੀ, ਇੰਨੀ ਇੰਨੀ ਚੀਜ਼ ਇਹ ਸਾਰੀ ਵੱਢ ਦਿੰਦੀ ਆ। ਦੇਖ ਲਓ, ਇੰਨੀ ਇੰਨੀ ਚੀਜ਼ ਇਹਨੇ ਸਾਰੀ ਵੱਢ ਦੇਣੀ ਆ। ਡੀਜ਼ਲ ਤੇ ਚੱਲਦੀ ਆ, ਇੰਜਣ ਰੱਖਿਆ ਹੋਇਆ। ਇੱਥੇ ਸੀਟ ਲੱਗੀ ਆ, ਇੱਥੇ ਸਟੀਅਰਿੰਗ ਇਹਦਾ, ਆਹ ਸਟੀਅਰਿੰਗ ਆ ਇਹਦਾ, ਪੈਰਾਂ ਨਾਲ ਚੱਲਦਾ। ਬਹੁਤ ਵਧੀਆ ਚੀਜ਼ ਆ ਇਹ ਤਾਂ, ਬਹੁਤ ਕੰਮ ਨਿਬੇੜਦੀ ਆ ਜੇ ਬੰਦੇ ਨੇ ਕਰਨਾ ਹੋਵੇ। ਪੱਠੇ ਪੁੱਠੇ ਤਾਂ ਮਿੰਟ ਮਾਰਦੀ ਆ ਵੱਢਣ ਨੂੰ। ਆਹ ਅਰਜਨ ਖੜਾ ਆਪਣੇ ਵਾਲਾ, ਇਹਨੂੰ ਵੀ ਅੰਦਰ ਕਰਦੇ ਆ। 3600 ਤਾਂ ਕਰਤਾ, 56 ਵੀ ਕੱਢਿਆ ਨਹੀਂ, 5500 ਟਰਾਲੀ ਦੇ ਮੂਹਰੇ ਹੀ ਪਾਇਆ ਹੋਇਆ, ਉਹ ਵੀ ਨਹੀਂ ਕੱਢਿਆ ਹੈਗਾ। ਕੱਲ੍ਹ ਨੂੰ ਜਾਊ ਟਰਾਲੀ ਸ਼ਾਮ ਨੂੰ ਕਿ ਪਰਸੋਂ ਨੂੰ ਸਵੇਰੇ, ਦੇਖਦੇ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਅਰਜਨ ਨੂੰ ਵੀ ਕਰਦੇ ਆ ਅੰਦਰ। ਵਾ ਲੱਗ ਗਏ ਮਨਜੀਤ ਹੁਣੀ। ਮਨਜੀਤ, ਚਾਹ ਨਹੀਂ ਪੀਣੀ ਤੂੰ? ਅੱਛਾ ਅੱਛਾ, ਮਨਜੀਤ ਲੱਗ ਗਿਆ ਪੱਠੇ ਪਾਉਣ। ਤੇ ਹੁਣ ਤੂੜੀ ਵੀ ਰਲਾਉਣੀ ਆ ਇਹਦੇ ਚ। ਤੂੜੀ ਰਲਾ ਕੇ, ਚੱਲ ਤੂੰ ਦੱਸ ਦੇ ਆਪਾਂ ਸਾਰਾ ਕੁਝ ਕੀ ਕੀ ਪਾਉਣੇ ਆ ਡੰਗਰਾਂ ਨੂੰ ਸਵੇਰੇ ਤੋਂ ਲੈ ਕੇ ਆਥਣ ਤੱਕ, ਕਿਵੇਂ ਕਿਵੇਂ ਡਾਈਟ ਪਲਾਨ ਆ, ਦੱਸ ਦੇ ਸਵੇਰੇ ਤੋਂ ਲੈ ਕੇ ਆਥਣ ਤੱਕ।
जी, पहले तो ਪੱਠਾ ਖਿਲਾਰ ਕੇ।
ਹਾਂ, ਸਵੇਰੇ ਸਵੇਰੇ।
हाँ, इसके ऊपर ਤੂੜੀ ਪਾ ਕੇ, फिर अचार ਥੋੜਾ ਜਿਹਾ ਪਾ ਕੇ, फिर जाके ਡੰਗਰ को ਪਾ ਕੇ, फिर दाना ਪਾ ਕੇ, फिर हाथ मिला के, फिर जाके ਡੰਗਰ उसके ऊपर बांध देता हूँ तो ਡੰਗਰ खा लेता हैगा। ਤੇ ਜੀ ਫਿਰ ਜਾ ਕੇ ਇਕੱਠੇ ਆਪਾਂ ਸ਼ਾਮ ਨੂੰ ਪਾ देते हैं।
ਫਿਰ ਪੱਠੇ ਸ਼ਾਮ ਨੂੰ। ਕੇਰਾਂ ਵਿੱਚ ਜੀ ਪਾਣੀ ਪੂਣੀ ਵੀ ਪਿਲਾ ਦਈਦਾ ਡੰਗਰਾਂ ਨੂੰ। ਆਪਾਂ ਅਚਾਰ ਵੀ ਮੰਗਾਇਆ ਹੋਇਆ ਵਾ, ਮੱਕੀ ਦਾ ਅਚਾਰ ਆ ਇਹ। ਇਹ ਮਿਲ ਜਾਂਦਾ, ਬਹੁਤ ਵੀਰਾਂ ਨੂੰ ਤਾਂ ਪਤਾ ਹੀ ਹੋਊਗਾ। ਇਹ ਵੀ ਬਹੁਤ ਵਧੀਆ ਚੀਜ਼ ਆ। ਜਿਵੇਂ ਹੁਣ ਵਿੱਚ ਇਹੋ ਜਿਹੀ ਰੁੱਤ ਵੀ ਆ ਜਾਂਦੀ ਆ, ਨਾ ਬਰਸੀਮ ਹੁੰਦਾ ਨਾ ਕੋਈ ਪੱਠੇ ਹੁੰਦੇ ਆ, ਫਿਰ ਇਹ ਅਚਾਰ ਹੀ, ਅਚਾਰ ਮੰਗਾ ਲੈਂਦੇ ਹੁੰਦੇ ਆ ਆਪਾਂ, ਅਚਾਰ ਪਾ ਦਿੰਦੇ ਹੁੰਦੇ ਆ ਪਸ਼ੂਆਂ ਨੂੰ। ਇਹ ਵੀ ਬਹੁਤ ਵਧੀਆ ਚੀਜ਼ ਆ। ਬਾਕੀ ਜਿਹੜੀ ਫੀਡ ਫੂਡ ਆ, ਉਹ ਆਪਣੀ ਲਹਿਦਾ ਆਉਂਦੀ ਆ, ਉਹ ਵੀ ਉਹ ਆਪਾਂ ਦਾਣੇ 'ਚ ਹੀ ਰਲਾ ਲੈਂਦੇ ਹੁੰਦੇ ਆ, ਇਕੱਠੀ ਕਰ ਲੈਂਦੇ ਹੁੰਦੇ ਆ ਸਾਰਾ ਕੁਛ। ਦਲੀਆ ਅੱਡ ਰਿੰਨ੍ਹ ਕੇ ਪਾਉਂਦੇ ਆ ਡੰਗਰਾਂ ਨੂੰ, ਉਹ ਤੁਹਾਨੂੰ ਮੈਂ ਦੱਸਿਆ ਹੀ ਹੋਊ ਪਿਛਲੇ ਵਲੌਗ 'ਚ।
ਆਹ ਖੜ੍ਹੀ ਆ ਆਪਣੇ ਵਾਲੀ ਤੂੜੀ ਵਾਲੀ ਮਸ਼ੀਨ ਆ ਇਹ, ਆਪਣੇ ਕੋਲ ਰਾਜਾ ਕੰਪਨੀ ਦੀ ਆ, ਰਾਜਾ ਵਾਲਿਆਂ ਦੀ, ਤਲਵੰਡੀ ਭਾਈ ਵਾਲੇ ਬਾਈਆਂ ਦੀ। ਬਹੁਤ ਵਧੀਆ ਮਸ਼ੀਨ ਆ ਇਹ। ਕੋਈ ਨਹੀਂ, ਇਹਦੀ ਜੇ ਮੇਰੇ ਕੋਲ ਕਲਿੱਪ ਹੋਈ ਤੁਹਾਨੂੰ ਸਫਾਈ ਦੀ, ਉਹ ਵੀ ਦਿਖਾਊਂ ਮੈਂ। ਇੰਨੀ ਕੁ ਜ਼ਿਆਦਾ ਵਧੀਆ ਵਾ, ਜਿੰਨੀ ਕਹਿ ਦਈਏ ਸਫਾਈ ਤਾਂ ਅਸੀਂ ਇਹਦੇ ਨਾਲ 20, 22, 24 ਟਰਾਲੀਆਂ ਤਾਂ ਹੱਸ ਕੇ ਕੱਢ ਲੈਂਦੇ ਹਾਂ ਦਿਨ ਦੇ ਵਿੱਚ। ਇੱਕ ਬਾਈ ਦਾ ਮੈਨੂੰ ਮੈਸੇਜ ਵੀ ਆਇਆ ਸੀਗਾ ਵੀ ਇਹ ਮਸ਼ੀਨ ਵਧੀਆ ਵਾ ਰਾਜਾ ਵਾਲਿਆਂ ਦੀ, ਅਸੀਂ ਲੈਣੀ ਆ। ਹੁਣ ਤਾਂ ਪੱਲੜ ਪਾ ਕੇ ਢੱਕੀ ਆ, ਬਸ ਕੱਢਦੇ ਆ ਇਹਨੂੰ ਵੀ ਮਹੀਨੇ ਤੱਕ ਇਹਦੀ ਰਿਪੇਅਰ ਰਪੂਅਰ ਕਰਦੇ ਆ। ਬਲੇਡ ਬਲੂਡ ਪਿਛਲੇ ਸਾਲ ਨਵੇਂ ਹੀ ਪਾਏ ਸੀ ਪਿਛਲੇ ਸੀਜ਼ਨ, ਐਤਕੀ ਤਾਂ ਪਾਸੇ ਹੀ ਬਦਲਣੇ ਨੇ। ਇਹ ਆਪਣੇ ਕੋਲ ਖਣੀ 2022 ਮਾਡਲ ਆ, ਨਵੀਂ ਆਈ ਸੀਗੀ। ਆਹ ਆਪਣੇ ਵਾਲਾ ਹੈਗਾ ਰੂਟਾਵੇਟਰ ਗੰਨੇ 'ਚ ਫੇਰਨ ਵਾਲਾ, ਜਿਵੇਂ ਗੰਨੇ 'ਚ ਕੱਖ ਨਹੀਂ ਹੋ ਜਾਂਦਾ ਹੁੰਦਾ, ਤੇ ਇੱਥੇ ਗੰਨਾ ਹੁੰਦਾ ਦੋ ਪਾਸੇ, ਵਿੱਚ ਜਿਹੜਾ ਖਾਲੀ ਥਾਂ ਹੁੰਦਾ, ਜਿਹੜੇ ਦੂਜੇ ਹਲਾਂ ਨਾਲ ਆਪਾਂ ਗੰਨਾ ਬੀਜਦੇ ਆ, ਤਿੰਨ ਵਾਲਿਆਂ ਨਾਲ, ਐਂ ਖਾਲੀਆਂ ਹੁੰਦੀਆਂ ਨੇ ਐਂ, ਇਹ ਉਹਨਾਂ 'ਚ ਫਿਰਦਾ। ਬਹੁਤ ਵਧੀਆ, ਜਿਵੇਂ ਕੱਖ ਕੁੱਖ ਹੁੰਦਾ, ਇਹ ਸਾਰੇ ਵੱਢ ਦਿੰਦਾ। ਪਰ ਜੇ ਫੇਰੀ ਉੱਚਾ ਰੱਖ ਕੇ, ਬਾਹਲਾ ਡੂੰਘਾ ਫਿਰ ਇਹ ਜੜ੍ਹਾਂ ਤੇ ਵੀ ਅਸਰ ਕਰਦਾ ਗੰਨੇ ਦੀਆਂ ਤੇ। ਇਹ ਵੀ ਬਹੁਤ ਵਧੀਆ ਚੀਜ਼ ਆ। ਇੱਕ ਵਾਰੀ ਤੁਹਾਨੂੰ ਆਪਾਂ ਸਾਰੇ ਆਪਣੇ ਸੰਦਾਂ ਦੀ ਵੀ ਵੀਡੀਓ ਬਣਾਵਾਂਗੇ। ਅੱਧੇ ਸੰਦ ਆਪਣੇ ਉੱਧਰਲੇ ਘਰੇ ਖੜ੍ਹੇ ਆ, ਬਾਹਰਲੇ ਘਰੇ। ਲੇਜ਼ਰ ਕਰਾਹ, ਮਲਚਰ, ਆਲੂ ਵਾਲੀ ਮਸ਼ੀਨ ਉਹ ਧੋ ਕੇ ਲਾਤੇ ਸੀਗੇ, ਉਹ ਵੀ ਅੰਦਰ। ਕੋਈ ਨਹੀਂ, ਕੇਰਾਂ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਬਸ ਜੁੜੇ ਰਹੋ ਤੁਸੀਂ ਆਪਣੇ ਵਲੌਗਾਂ ਨਾਲ, ਹੁਣ ਘੈਂਟ ਘੈਂਟ ਵਲੌਗ ਆਉਣਗੇ। ਇੱਧਰ ਸੰਤੋਸ਼ ਚੱਕੀ ਜਾਂਦਾ, ਸਪੈਸ਼ਲ ਲੱਗੀ ਹੋਈ ਐ, ਹੈਂ ਸੰਤੋਸ਼? ਬਾਹਰ ਡੰਗਰ ਬੰਨ੍ਹੇ ਹੋਏ ਸੀਗੇ ਨਾ ਦੁਪਹਿਰੇ, ਉਹਨਾਂ ਦਾ ਗੋਹਾ ਚੱਕੀ ਜਾਂਦਾ ਵਾ। ਇੱਥੇ ਆਪਣੇ ਰੂੜੀ ਨੇੜੇ ਹੀ ਆ ਨੇ, ਰੇਹੜੀ ਰਾਹੀਂ ਸਿੱਟੇ। ਹੁਣ ਆਪਣੇ ਕੋਲ ਲਿਫਟ ਵਾਲੀ ਰੇਹੜੀ ਵੀ ਆ, ਉਹ ਟੁੱਟ ਗਈ ਥੋੜ੍ਹੀ ਜਿਹੀ, ਐਂ ਉਹਦੇ ਲੱਗਿਆ ਹੁੰਦਾ, ਲਿਫਟ ਚੱਕੀ ਜਾਂਦੀ ਆ ਜਿਹਦੀ। ਆਹ ਆਪਣੇ ਕੋਲ ਹਲ ਨੇ, 17 ਹਲ ਨੇ ਇਹ, ਗਿਆਨੀ ਵਾਲੇ ਬਾਈਆਂ ਤੋਂ ਬਣਵਾਏ ਸੀਗੇ, ਗਿਆਨੀ ਇੰਪਲੀਮੈਂਟ। ਬਹੁਤ ਸ਼ੁੱਧ ਹਲ ਨੇ ਇਹ। ਇਹ ਪਤਾ ਨਹੀਂ, ਪਰ ਇੱਕ ਇਹਨਾਂ ਦੀ ਇੱਕ ਕੰਪਲੇਂਟ ਆ, ਡਰਾਬੈਕਸ ਆ ਇਹਨਾਂ ਦੇ, ਜੰਗਾਲ ਬਹੁਤ ਪਿਆ, ਰੰਗ ਬਹੁਤ ਛੇਤੀ ਖਰਾਬ ਹੋਇਆ। ਹਲੇ ਇਹਨਾਂ ਨੂੰ ਸਾਲ ਹੋਇਆ ਵਾ, ਰੰਗ ਚਲਾਏ ਵੀ ਨਹੀਂ ਇੰਨੇ। ਕੇਰਾਂ ਇੱਕ ਵਾਰੀ ਫਾਲੀਆਂ ਘਸੀਆਂ ਦੇਖ ਲਓ, ਆਹ ਦੂਜੀ ਵਾਰੀ ਪਾਈਆਂ ਨੇ ਹੁਣ। ਰੰਗ ਦੇਖ ਲਓ ਤੁਸੀਂ, ਇਹ ਰੰਗ ਹੁਣ ਆਪਾਂ ਇਹਨੂੰ ਦੁਬਾਰਾ ਕਰਾਵਾਂਗੇ। ਬਸ ਇਹੀ ਇਹਨਾਂ ਦੀ ਸਾਨੂੰ ਮਾੜੀ ਗੱਲ ਲੱਗੀ ਆ ਵੀ ਰੰਗ ਨਹੀਂ ਵਧੀਆ ਕੁਆਲਿਟੀ ਦਾ ਕੀਤਾ। ਊਂ ਹਲ ਬਹੁਤ ਸ਼ੁੱਧ ਚੱਲਦੇ ਆ, ਜੈਕ ਲੱਗੇ ਹੋਏ ਆ ਇਹਨਾਂ ਨੂੰ, ਜੈਕ ਰਾਹੀਂ ਖੁੱਲ੍ਹਦੇ ਆ ਇਹ। ਜੇ ਰੰਗ ਰੁੰਗ ਵੀ ਵਧੀਆ ਕਰ ਦਿੰਦੇ, ਪਰ ਇੰਨੀ ਛੇਤੀ ਜੰਗਾਲ ਲੱਗਣਾ ਨਹੀਂ ਚਾਹੀਦਾ। ਆਪਣੇ ਹੁਣ ਬਾਹਰ ਖੜ੍ਹੇ ਆ ਇਹ ਵੀ ਤਾਂ, ਨਹੀਂ ਆਪਣੇ ਅੰਦਰ ਖੜ੍ਹੇ ਹੁੰਦੇ ਆ ਇਹ ਵੀ। ਹੁਣ ਆਪਾਂ ਅੰਦਰ ਕੀਤੇ ਨਹੀਂ ਸੀਗੇ, ਆਲੂਆਂ ਦੀ ਪਟਾਈ ਤੋਂ ਬਾਅਦ ਵਾਹੁਣਾ ਹੀ ਆ, ਫੇਰ ਕੱਢਦੇ ਫਿਰਾਂਗੇ, ਤਾਂ ਕਰਕੇ ਨਹੀਂ ਕੀਤੇ ਸੀਗੇ। ਜੈਕ ਲੱਗੇ ਹੁੰਦੇ ਆ ਇਹਨਾਂ ਨੂੰ। ਊਂ ਸ਼ੇਪ ਜਿਹੜੀ ਇੰਨੀ ਕੁ ਸੋਹਣੀ ਡਿਜ਼ਾਈਨ ਆ ਨਾ, ਦੇਖੋ, ਐਨ ਬੱਤੀ ਬੁੱਤੀ ਲਾ ਕੇ ਕੇਰਾਂ ਤਾਂ ਵੱਟ ਕੱਢੇ ਹੋਏ ਨੇ ਹਲਾਂ ਦੇ, ਵਧੀਆ ਲੱਗਦੇ ਆ ਐਨ ਪੂਰੇ। ਆਹ ਵਿਚਾਰਾ ਆਪਣਾ ਪੰਪ, ਇਹਦੇ ਨਾਲ ਹੁਣ ਸਪਰੇਅ ਘੱਟ ਹੀ ਕਰਦੇ ਆ, ਕਿਉਂਕਿ ਆਲੂਆਂ ਤੇ ਇੱਧਰ ਘਲਾੜੀ ਘਲੂੜੀ ਚੱਲਦੀ ਸੀ, ਆਲੂਆਂ ਤੇ ਫਿਰ ਆਪਾਂ ਠੇਕੇ ਤੇ ਕਰਾਤੀ ਸੀਗੀ। ਹੈਗਾ ਆਪਣੇ ਪਿੰਡ ਬੰਦਾ, ਉਹ ਠੇਕੇ ਤੇ ਸਪਰੇਅ ਕਰ ਦਿੰਦਾ। ਕਣਕਾਂ ਕੁਣਕਾਂ ਤੇ ਕਰਾਂਗੇ, ਕੋਈ ਨਹੀਂ, ਇਹਦੇ ਨਾਲ ਵੀ ਸਪਰੇਅ ਤੁਹਾਨੂੰ ਦਿਖਾਵਾਂਗੇ।
ਗੰਨੇ ਗੁੰਨੇ ਤੇ ਇਹਦੇ ਨਾਲ ਹੀ ਕਰਦੇ ਹੁੰਦੇ ਆ। ਜਦ ਵੱਡਾ ਹੋ ਜਾਂਦਾ ਫਿਰ ਬੰਦੇ ਵੜਦੇ ਨਹੀਂ ਹੈਗੇ ਗੰਨੇ 'ਚ ਠੇਕੇ ਵਾਲੇ, ਫਿਰ ਆਪਣੇ ਜੰਗੀ ਅੰਕਲ ਹੋਣੀ ਕਰ ਦਿੰਦੇ ਹੁੰਦੇ ਆ ਗੰਨੇ 'ਚ। ਗੰਨੇ 'ਚ ਵੀ ਸਪਰੇਅ ਕਰਨੀ ਬਹੁਤ ਔਖੀ ਆ, ਪਹਿਲਾਂ ਰਾਹ ਰੂਹ ਬਣਾਉਣੇ ਪੈਂਦੇ ਆ ਬਾਂਸਾਂ ਨਾਲ। ਗੰਨਾ ਬੀਜਣਾ ਵੀ ਸੌਖਾ ਨਹੀਂ ਹੈਗਾ, ਢੋਣਾ ਵੀ ਔਖਾ ਤੇ ਸਾਂਭਣਾ ਵੀ ਔਖਾ। ਸੂਰਾਂ ਸਾਰਾਂ ਵੀ, ਸੂਰ ਜਾਨਵਰ ਬਾਹਲਾ ਖਰਾਬ ਕਰਦੇ ਆ, ਨਹੀਂ ਤਾਂ ਕੋਈ ਚੱਕਰ ਨਹੀਂ ਐਡਾ। ਗੰਨੇ ਦੀ ਫਸਲ ਵੀ ਬਹੁਤ ਵਧੀਆ ਫਸਲ ਆ। ਬਸ ਕੱਲ੍ਹ ਨੂੰ ਪਿਆਜ਼ ਵੀ ਬੀਜਦੇ ਆ ਗੰਨੇ ਦੇ ਉੱਤੇ, ਦੇਖਦੇ ਆ ਸਾਰਾ ਕੁਛ। ਚਲੋ ਠੀਕ ਆ ਮਿੱਤਰੋ, ਅੱਜ ਦਾ ਵਲੌਗ ਆਪਾਂ ਉਰੇ ਹੀ ਸਮਾਪਤ ਕਰਦੇ ਆਂ। ਮਿਲਦੇ ਆਂ ਸਭ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਵਲੌਗ ਸਭ ਨੂੰ ਵਧੀਆ ਲੱਗਿਆ ਹੋਊਗਾ। ਆਪਾਂ ਹੁਣ ਘੈਂਟ ਘੈਂਟ ਕੰਟੈਂਟ ਲੈ ਕੇ ਆਵਾਂਗੇ। ਬਸ ਕਰਦੇ ਆਂ ਆਲੂਆਂ ਦੀ ਪਟਾਈ ਵੀ ਮੂਹਰੇ ਸ਼ੁਰੂ। ਬਸ ਤੁਸੀਂ ਜੁੜੇ ਰਹੋ ਆਪਣੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆਂ ਸਭ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਧੰਨਵਾਦ।